ਇਸ ਕਾਰਨ ਕਰਕੇ ਉਹਨੂੰ ਬਚਿੱਤਰ ਨਾਟਕ ਦਾ ਨਾਂ ਦਿੱਤਾ ਗੁਰਦੇਵ ਨੇ। ਉਸ ਬਚਿੱਤਰ ਨਾਟਕ ਵਿੱਚ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਵਡੇਰਿਆਂ ਦੀ ਕਥਾ ਦਾ ਜ਼ਿਕਰ ਕੀਤਾ ਕਲਗੀਧਰ ਮੇਰੇ ਬਾਲਕ ਨੇ ਆਪਣੀ ਕਲਮ ਨਾਲ। ਉਹ ਇਹ ਹੈ ਜਿਹਨੂੰ ਅੰਗਰੇਜ਼ ਕਹਿੰਦੇ change is the law of nature, ਜਿਹਨੂੰ ਗੁਰਬਾਣੀ 'ਚ ਲਿਖਿਆ ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਰੀਤੇ ਭਰੇ ਭਰੇ ਸਖਲਾਵੇ, ਯੈ ਤਾ ਕੋ ਬਵਹਾਰੇ। ਇਹਦੇ ਅੱਖਰੀ ਅਰਥ ਇਹ ਨੇ, ਜਿੱਥੇ ਪਾਣੀ ਉੱਥੇ ਟਿੱਬੇ ਬਣਾ ਦਿੰਦਾ ਹੈ, ਜਿੱਥੇ ਟਿੱਬੇ ਨੇ ਉੱਥੇ ਪਾਣੀ ਹੋ ਜਾਂਦਾ ਹੈ। ਹੁਣ ਤਾਂ ਆਪਾਂ ਨੂੰ ਬਹੁਤਾ ਮਿਹਨਤ ਕਰਨ ਦੀ ਲੋੜ ਨਹੀਂ, ਆਪਾਂ ਆਪਣੇ ਸਿੱਖ ਇਤਿਹਾਸ ਵਿੱਚੋਂ ਲੱਭ ਸਕਦੇ ਹਾਂ। ਜਿਹੜਾ ਮੁਕਤਸਰ ਸਾਹਿਬ ਹੈ, ਇਹ ਤਿੰਨ ਭਰਾਵਾਂ ਦੇ ਨਾਂ ਤੇ ਨਗਰ ਸਨ, ਰੁਪਾਣਾ, ਧਗਾਣਾ ਤੇ ਖਦਰਾਣਾ। ਜਿਹੜਾ ਮੁਕਤਸਰ ਸਾਹਿਬ ਹੈ ਨਾ, ਇਹ ਖਦਰਾਣੇ ਦੀ ਢਾਬ ਸੀ, ਕਿਉਂਕਿ ਉਸ ਇਲਾਕੇ ਦੇ ਵਿੱਚ ਪਾਣੀ ਇੱਕ ਬਹੁਤ ਵੱਡੀ ਪ੍ਰਾਪਰਟੀ, ਧਨ ਸੰਪਤੀ ਸਮਝਿਆ ਜਾਂਦਾ ਸੀ। ਉਥੇ ਕਦੇ ਲੋਕੀ ਪਾਣੀ ਤੋਂ ਲਾਚਾਰ ਸਨ, ਅੱਜ ਉੱਥੇ ਸੇਮ ਪੈ ਗਈ ਹੈ, ਸੇਮ। ਸਾਡੇ ਬਾਰਡਰ ਦੇ ਲਾਗੇ ਇੱਕ ਪਿੰਡ ਹੈ ਕਾਲੀਆ ਸਕਤਰਾ, ਮੇਰੇ ਪਿੰਡ ਤੋਂ ਲਹਿੰਦੇ ਪਾਸੇ। ਰਿਸ਼ਤੇ ਮੇਰੇ ਮਿੱਤਰ ਨੇ ਆਉਣਾ ਤੇ ਘਰ ਨੂੰ ਸਵਾਰ ਉਹਦੇ ਭਾਣੇ ਵੀ ਕਿਸੇ ਆਦਮੀ ਨੇ ਆਉਣਾ। ਜਦੋਂ ਉਹ ਆਇਆ ਤੇ ਕਹਿਣ ਲੱਗਾ ਕੁੰਡਾ ਖੋਲ, ਤੇ ਉਹ ਕਹਿਣ ਲੱਗੀ ਤੇਰੀ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ, ਤੈਨੂੰ ਬੰਦਾ ਨਾ ਕੋਈ ਲੱਭਾ। ਇਹ ਦ੍ਰਿਸ਼ਟਾਂਤ ਹੈ, ਸਾਖੀ ਨਹੀਂ ਦ੍ਰਿਸ਼ਟਾਂਤ। ਲੱਕੜਹਾਰਾ ਨੇ ਮਹਿਸੂਸ ਕੀਤਾ, ਸ਼ੇਰ ਜੰਗਲ ਵਿੱਚ ਚਲਾ ਗਿਆ। ਜਦੋਂ ਲੱਕੜਹਾਰਾ ਲੱਕੜਾਂ ਕੱਢਣ ਗਿਆ ਤੇ ਸ਼ੇਰ ਕਹਿੰਦਾ ਮਿੱਤਰਾ ਮੇਰੇ ਤੇ ਕੁਹਾੜੇ ਨਾਲ ਵਾਰ ਕਰ। ਲੱਕੜਹਾਰਾ ਕਹਿਣ ਲੱਗਾ ਮੈਂ ਮਨੁੱਖ ਹਾਂ, ਤੇਰਾ ਮਿੱਤਰ ਹਾਂ, ਤੇ ਮਿੱਤਰਾਂ ਨੂੰ ਮਿੱਤਰ ਮਾਰ ਕਰ ਮਾਰਦੇ ਹੁੰਦੇ ਨੇ। ਕਹਿਣ ਲੱਗਾ ਇਹ ਗੱਲ ਤੇ ਮੈਂ ਜਾਨਵਰ ਵੀ ਹਾਂ, ਪਸ਼ੂ ਵੀ ਹਾਂ, ਤੈਨੂੰ ਮੇਰੀ ਗੱਲ ਮੰਨਣੀ ਪਏਗੀ ਵਰਨਾ ਤੂੰ ਜਾਨ ਗਵਾਵੇਂਗਾ। ਡਰਦੇ ਡਰਦੇ ਨੇ ਕੁਹਾੜੀ ਮਾਰ ਦਿੱਤੀ। ਪੰਜ ਚਾਰ ਦਿਨ ਲੰਘੇ, ਜਦੋਂ ਲੱਕੜਹਾਰਾ ਗਿਆ ਤੇ ਸ਼ੇਰ ਕਹਿੰਦਾ ਮੇਰਾ ਜ਼ਖਮ ਵੇਖ ਕੀ ਬਣਿਆ।